ਦੀ ਸਿਆਸਤ ਇਹੋ ਜਿਹੀ ਹੋ ਗਈ ਹੈ ਕਿ ਲੋਕਾਂ ਨੂੰ ਝੂਠੇ ਲਾਰੇ, ਝੂਠੇ ਵਾਅਦੇ, ਕੁਰਸੀ ਤੇ ਸੱਤਾ ਤਾਈਂ ਪਹੁੰਚਣ ਵਾਸਤੇ ਜੋ ਕਰਨ ਦੀ ਲੋੜ ਹੈ। ਅੱਜ ਕਈ ਪਾਰਟੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਕੋਈ ਸਟੈਂਡ ਤੱਕ ਨਹੀਂ ਰਿਹਾ, ਕੋਈ ਉਹਨਾਂ ਦੀ ਸੋਚ ਨਹੀਂ ਰਹੀ। ਸਵੇਰੇ ਕਿਸੇ ਪਾਰਟੀ 'ਚ, ਸ਼ਾਮ ਨੂੰ ਕਿਸੇ ਪਾਰਟੀ 'ਚ, ਅਗਲੇ ਦਿਨ ਕਿਸੇ ਪਾਰਟੀ 'ਚ, ਇਕੱਲੇ ਸੱਤਾ ਤਾਈਂ, ਰਾਜਨੀਤੀ ਤਾਈਂ ਸੀਮਿਤ ਹੋ ਕੇ ਰਹਿ ਗਏ। ਜੇ ਆਪਾਂ ਦੇਖੀਏ punjab ਦੀ ਸੱਤਾਧਾਰੀ ਪਾਰਟੀ ammadmiparty, ਜਿਨ੍ਹਾਂ ਨੇ ਪਿਛਲੀ ਸੱਤਾਧਾਰੀ ਪਾਰਟੀ congress ਪਾਰਟੀ ਨੂੰ ਗਾਲਾਂ ਕੱਢ ਕੇ ਕਿ ਇਹਨਾਂ ਨੂੰ ਚੋਰ ਹੈਗੇ, ਇਹਨਾਂ ਨੂੰ ਹਟਾਓ, ਅਸੀਂ ਰਾਜ ਕਰਾਂਗੇ, ਬਦਲਾਵ ਲੈ ਕੇ ਆਵਾਂਗੇ, ਜਿਨ੍ਹਾਂ ਨੂੰ ਗਾਲਾਂ ਕੱਢ ਕੇ ਸਰਕਾਰ ਬਣਾਈ, ਤੇ ਅੱਜ ਉਹਨਾਂ ਦੇ ਨਾਲ ਹੀ ਰਲ ਮਿਲ ਕੇ ਇੱਕ ਨਵਾਂ ਗਠਬੰਧਨ ਖੜਾ ਕਰਤਾ ਹੈਗਾ। ਤੇ ਹੈਰਾਨੀ ਦੀ ਗੱਲ ਹੈ, ਸਾਰੇ ਦੇਸ਼ ਵਿੱਚ congress ਤੇ ammadmiparty ਇਕੱਠੇ ਹੋ ਕੇ ਗਠਬੰਧਨ ਬਣਾ ਲਿਆ ਹੈਗਾ। ਕੇਜਰੀਵਾਲ ਤੇ ਰਾਹੁਲ ਗਾਂਧੀ ਨੇ ਜੱਫੀਆਂ ਪਾ ਲਿੱਤੀਆਂ ਨੇ। ਦੋਨਾਂ ਦਾ ਨਿਸ਼ਾਨਾ ਭੰਡੀ ਪ੍ਰਚਾਰ ਕਰਕੇ akalidal ਨੂੰ ਬਦਨਾਮ ਕਰਨਾ ਵੀ ਇੱਕੋ ਹੀ ਸੀਗਾ। ਤੇ ਅੱਜ ਵੀ ਤੁਸੀਂ ਦੇਖੋ, ਦੋਨੋਂ ਪਾਰਟੀਆਂ ਜਿਹੜੀ ਮੈਂ ਕਹਿੰਦੀ ਆ ਭ੍ਰਿਸ਼ਟਾਚਾਰ ਦੀ ਮੂਰਤ ਹੈਗੀਆਂ। ਅੱਜ ਇਸ ਪਿੰਡ ਤੋਂ ਮੈਂ ਪੁੱਛਣਾ ਚਾਹੁੰਦੀ ਕਿ ਪੰਜ ਸਾਲ congress ਦੀ ਸਰਕਾਰ ਰਹੀ, ਇਹਨਾਂ ਪੰਜ ਸਾਲਾਂ 'ਚ punjab ਨੂੰ ਛੱਡ ਦੋ, ਤੁਹਾਡੇ ਪਿੰਡ ਦੇ ਘਰ ਘਰ ਨੂੰ ਵੀ ਛੱਡ ਦੋ, ਜੇ ਸਾਰੇ ਪਿੰਡ 'ਚ ਜੇ ਕਾਂਗਰਸੀਆਂ ਨੇ ਪੰਜ ਸਾਲ 'ਚ ਜੇ ਇੱਕ ਵੀ ਨੌਕਰੀ ਦਿੱਤੀ ਹੋਵੇ।